ਉਸ ਦਿਹਾੜੇ ਨੂੰ ਮਨਾਉਂਦੇ ਹੋਏ ਸੰਗਤਾਂ, ਬੇਅੰਤ ਸੰਗਤਾਂ, ਕਈ ਦਿਨ ਪਹਿਲਾਂ ਤੋਂ ਹੀ ਆਪਾਂ ਅੱਗੇ ਦੇਖਦੇ ਹਾਂ ਕਿ ਬਹੁਤ ਰਸ਼ ਹੈ, ਬੜੀ ਸੰਗਤਾਂ। ਜਿਹੜਾ ਆਪ ਜੀ ਨੇ ਪੁੱਛਿਆ ਕਿ ਇਤਿਹਾਸ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ, ਉਹ ਕੱਲ੍ਹ ਤੋਂ ਪਹਿਲਾਂ ਪੱਚੀ ਤਰੀਕ ਤੋਂ ਸਫਰੇ ਸ਼ਹਾਦਤ ਕਿ ਕੱਲ੍ਹ ਦੇ ਦਿਨ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਲੈ ਕੇ ਆਂਦਾ ਗਿਆ। ਉਹਨਾਂ ਨੂੰ ਕਿਹਾ ਕਿ ਤੁਸੀਂ ਦੀਨ ਕਬੂਲ ਕਰ ਲਓ, ਮੁਸਲਮਾਨ ਧਰਮ ਅਪਣਾ ਲਓ, ਪਰ ਸਾਹਿਬਜ਼ਾਦੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਰਹੇ। ਤਾਂ ਮੋਤੀ ਰਾਮ ਮਹਿਰੇ ਨੇ ਘਰੋਂ ਜਾ ਕੇ ਦੁੱਧ ਤਿਆਰ ਕਰਵਾ ਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਤਿੰਨ ਦਿਨ ਛਕਾਉਂਦਾ ਰਿਹਾ। ਤਾਂ ਸਾਹਿਬਜ਼ਾਦੇ ਜਦੋਂ ਨਾ ਮੰਨੇ, ਆਖਰ ਨੂੰ ਫਤਵਾ ਲਾ ਦਿੱਤਾ ਗਿਆ ਕਿ ਇਹਨਾਂ ਨੂੰ ਜਿਉਂਦੇ ਹੀ ਦੀਵਾਰ ਵਿੱਚ ਚਿਣ ਦਿੱਤਾ ਜਾਏ। ਪਹਿਲੀ ਗੱਲ ਤਾਂ ਤੁਹਾਨੂੰ ਛੱਡਣਾ ਨਹੀਂ, ਜੇ ਛੱਡ ਦਿੱਤੇ ਤਾਂ ਬਾਹਰ ਜਾਵਾਂਗੇ, ਖਾਲਸਾ ਪੰਥ ਇਕੱਠਾ ਕਰਾਂਗੇ, ਇਕੱਠਾ ਕਰਕੇ ਫੌਜ ਤਿਆਰ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਪੂਜਨੀਕ ਮਾਤਾ ਮਾਤਾ ਗੁਜਰੀ ਲਾਸਾਨੀ ਸ਼ਹਾਦਤ ਨੂੰ ਹੋਣ ਵਾਲੀ ਸ਼ਹੀਦੀ ਸਭਾ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਫਤਿਹਗੜ੍ਹ ਸਾਹਿਬ ਵਿਖੇ ਵੱਡੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋ ਕੇ ਸ਼ਹੀਦਾਂ ਨੂੰ ਜਿੱਥੇ ਸ਼ਰਧਾ ਤੇ ਸਤਿਕਾਰ ਦੇ ਫੁੱਲ ਭੇਟ ਕਰ ਰਹੀ, ਉੱਥੇ ਅਸੀਂ ਜਿਹੜੇ ਕਿ ਗਿਆਨੀ ਨੇ ਨਿਰਮਲ ਸਿੰਘ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਕੀ ਇਤਿਹਾਸ ਆ, ਕੀ ਕਦੋਂ ਸਾਹਿਬਜ਼ਾਦਿਆਂ ਨੂੰ ਉੱਥੇ ਸ਼ਹੀਦ ਕੀਤਾ ਸੀ, ਕਿਵੇਂ ਕਿਵੇਂ ਸ਼ਹੀਦ ਕੀਤਾ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੇਕਰ ਇਤਿਹਾਸ ਦੀ ਗੱਲ ਕਰੀਏ, ਕੀ ਕੀ ਇਤਿਹਾਸ ਸੀ ਗੁਰਦੁਆਰਾ ਸਾਹਿਬ ਜੀ?
ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਆਪਾਂ ਜਿਹੜਾ ਠੰਡਾ ਬੁਰਜ ਸਾਹਿਬ ਤੋਂ ਸ਼ੁਰੂ ਹੁੰਦਾ, ਅੱਜ ਦੇ ਦਿਨ ਸ਼ਾਮ ਨੂੰ ਕਹੀਏ ਆਪਾਂ ਵੀ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਠੰਡਾ ਬੁਰਜ ਸਾਹਿਬ। ਅੱਜ ਦੇ ਦਿਨ ਕੋਤਵਾਲੀ ਸਾਹਿਬ ਮੋਰਿੰਡੇ ਕੋਤਵਾਲੀ ਵਿੱਚ ਸਾਹਿਬਜ਼ਾਦਿਆਂ ਨੂੰ ਕੈਦ ਕਰ ਕਰਿਆ ਗਿਆ। ਕੈਦ ਕਰਨ ਤੋਂ ਵਜ਼ੀਰ ਖਾਨ ਨੂੰ ਦੱਸਿਆ, ਸੂਬਾ ਸਰਹੰਦ ਨੂੰ ਦੱਸਿਆ ਕਿ ਸਾਹਿਬਜ਼ਾਦੇ ਮੋਰਿੰਡੇ ਕੋਤਵਾਲੀ 'ਚ ਕੈਦ ਕਰੇ ਵੇ ਨੇ। ਤਾਂ ਕੱਲ੍ਹ ਦਾ ਦਿਨ ਜੋ ਪੱਚੀ ਦਸੰਬਰ ਹੈ, ਉਸ ਦਿਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਦਾਦੀ ਮਾਂ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਜਿਹੜੇ ਗਿਆਰਾਂ, ਬਾਰਾਂ, ਤੇਰਾਂ ਪੋਹ ਹਰ ਸਾਲ ਸੰਗਤਾਂ ਸ਼ਹੀਦੀ ਸਭਾ ਮਨਾਉਂਦੀ ਹੈ, ਉਸ ਦਿਹਾੜੇ ਨੂੰ ਮਨਾਉਂਦੇ ਹੋਏ ਸੰਗਤਾਂ, ਬੇਅੰਤ ਸੰਗਤਾਂ, ਕਈ ਦਿਨ ਪਹਿਲਾਂ ਤੋਂ ਹੀ ਆਪਾਂ ਅੱਗੇ ਦੇਖਦੇ ਹਾਂ ਕਿ ਬਹੁਤ ਰਸ਼ ਹੈ, ਬੜੀ ਸੰਗਤਾਂ ਸ਼ਰਧਾ ਸਤਿਕਾਰ ਨਾਲ ਦਿਨ ਮਨਾਉਣ ਜਾ ਰਹੀਆਂ ਨੇ। ਐਡਵਾਂਸ ਇਹ ਕਹਿ ਲਈਏ ਆਪਾਂ, ਬਹੁਤ ਸੰਗਤਾਂ ਆ ਰਹੀਆਂ ਨੇ। ਤੇ ਜਿਹੜਾ ਆਪ ਜੀ ਨੇ ਪੁੱਛਿਆ ਕਿ ਇਤਿਹਾਸ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ, ਉਹ ਕੱਲ੍ਹ ਤੋਂ ਪਹਿਲਾਂ ਪੱਚੀ ਤਰੀਕ ਤੋਂ ਸਫਰੇ ਸ਼ਹਾਦਤ ਕਿ ਕੱਲ੍ਹ ਦੇ ਦਿਨ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਲੈ ਕੇ ਆਂਦਾ ਗਿਆ ਤੇ ਛੱਬੀ ਨੂੰ ਪਹਿਲਾ ਦੀਵਾਨ, ਸਤਾਈ ਨੂੰ ਦੂਜਾ ਤੇ ਅਠਾਈ ਨੂੰ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਜੋ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਏਗਾ, ਉਹਦੀ ਇੱਕ ਸਵਾ ਇੱਕ ਵਜੇ ਸਮਾਪਤੀ ਹੋਊਗੀ। ਉਸ ਦਿਹਾੜੇ ਨੂੰ ਸ਼ਹੀਦੀ ਸਭਾ ਨੂੰ ਮਨਾਉਂਦੀਆਂ ਸੰਗਤਾਂ, ਬੇਅੰਤ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਪਿਛਲੇ ਕਈ ਦਿਨਾਂ ਤੋਂ ਸੰਗਤਾਂ ਆਪ ਜੀ ਦਰਸ਼ਨ ਕਰ ਰਹੇ ਹੋ ਕਿ ਹੁੰਮ ਹੁਮਾ ਕੇ ਸਰਧਾ ਦੇ ਸਤਿਕਾਰ ਭੇਟ ਕਰਨ ਆ ਰਹੀਆਂ।
ਬਾਬਾ ਜੀ, ਨੀਹਾਂ ਦੇ ਵਿੱਚ ਜੋ ਸ਼ਹੀਦ ਕੀਤਾ ਸੀ ਜੈਕਾਰਿਆਂ ਨਾਲ, ਛੋਟੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ, ਫਿਰ ਵੀ ਬੜੇ ਤਸੀਹੇ ਦਿੱਤੇ ਗਏ।
ਜਿਹੜਾ ਤੇ ਆਪਾਂ ਇਤਿਹਾਸ ਤੋਂ ਹਰ ਇੱਕ ਸਿੱਖ ਗੁਰਸਿੱਖ ਜਾਣੂ ਹੈ ਕਿ ਪਹਿਲੇ ਦਿਨ ਜਦੋਂ ਸਾਹਿਬਜ਼ਾਦੇ ਠੰਡੇ ਬੁਰਜ ਵਿੱਚੋਂ ਲੈ ਕੇ ਆਂਦੇ, ਕਚਹਿਰੀ ਵਿੱਚ ਜਿਹੜੇ ਗੁਰਦੁਆਰਾ ਦਰਬਾਰ ਸਾਹਿਬ ਫਤਿਹਗੜ੍ਹ ਸਾਹਿਬ ਹੈ, ਉਹਦੇ ਥੱਲੇ ਭੋਰਾ ਸਾਹਿਬ, ਉੱਥੇ ਕਚਹਿਰੀ ਲੱਗਦੀ ਸੀ ਸੂਬਾ ਸਰਹੰਦ ਦੀ। ਉੱਥੇ ਕਚਹਿਰੀ 'ਚ ਪੇਸ਼ ਕਰੇ ਸਾਹਿਬਜ਼ਾਦੇ। ਉਹਨਾਂ ਨੂੰ ਕਿਹਾ ਕਿ ਤੁਸੀਂ ਦੀਨ ਕਬੂਲ ਕਰ ਲਓ, ਮੁਸਲਮਾਨ ਧਰਮ ਅਪਣਾ ਲਓ, ਪਰ ਸਾਹਿਬਜ਼ਾਦੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਰਹੇ। ਉਹਨਾਂ ਨੂੰ ਡਰਾਇਆ, ਧਮਕਾਇਆ, ਹਰ ਹੀਲਾ ਵਰਤਿਆ, ਤਾਂ ਸਾਹਿਬਜ਼ਾਦੇ ਈਨ ਨਾ ਮੰਨੀ। ਤਾਂ ਮਾਤਾ ਗੁਜਰ ਕੌਰ ਜੀ ਕੋਲ ਚਲੇ ਜਾਂਦੇ ਨੇ। ਮੋਤੀ ਰਾਮ ਮਹਿਰਾ ਵੇਖਦਾ ਹੈ ਕਿ ਮਾਤਾ ਜੀ ਕੋਲ ਦਾਲੇ ਕੱਪੜਾ ਨਹੀਂ, ਕੋਈ ਛਕਣ ਨੂੰ ਨਹੀਂ ਹੈ। ਤਾਂ ਮੋਤੀ ਰਾਮ ਮਹਿਰੇ ਨੇ ਘਰੋਂ ਜਾ ਕੇ ਦੁੱਧ ਤਿਆਰ ਕਰਵਾ ਕੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਦੁੱਧ ਤਿੰਨ ਦਿਨ ਛਕਾਉਂਦਾ ਰਿਹਾ। ਤੇ ਦੂਸਰੇ ਦਿਨ ਦੂਸਰੀ ਪੇਸ਼ੀ ਜਦੋਂ ਹੁੰਦੀ ਆ ਤੇ ਉਸੇ ਤਰ੍ਹਾਂ ਉਹਨਾਂ ਨੂੰ ਡਰਾਇਆ, ਧਮਕਾਇਆ, ਇੱਥੋਂ ਤੱਕ ਕਿ ਸਾਹਿਬਜ਼ਾਦੇ ਦੇ ਹੱਥਾਂ ਵਿੱਚ ਅੱਗ ਦੇ ਪਲੀਤੇ ਦਿੱਤੇ ਗਏ, ਅੰਗਾਰ ਦਿੱਤੇ ਗਏ, ਉਹਨਾਂ ਨੂੰ ਤਸੀਹੇ ਦਿੱਤੇ ਗਏ ਕਿ ਕਿਸੇ ਨਾ ਕਿਸੇ ਹੀਲੇ ਸਾਹਿਬਜ਼ਾਦੇ ਦੀਨ ਕਬੂਲ ਕਰ ਲੈਣ। ਤਾਂ ਸਾਹਿਬਜ਼ਾਦੇ ਜਦੋਂ ਨਾ ਮੰਨੇ, ਆਖਰ ਨੂੰ ਫਤਵਾ ਲਾ ਦਿੱਤਾ ਗਿਆ ਕਿ ਇਹਨਾਂ ਨੂੰ ਜਿਉਂਦੇ ਹੀ ਦੀਵਾਰ ਵਿੱਚ ਚਿਣ ਦਿੱਤਾ ਜਾਏ। ਤਾਂ ਕੋਲ ਖੜਾ ਸੀ ਮਲੇਰਕੋਟਲਾ, ਸ਼ੇਰ ਖਾਂ ਪਠਾਣ ਮਲੇਰਕੋਟਲਾ, ਉਹਦੇ ਹਾਅ ਦਾ ਨਾਅਰਾ ਮਾਰਿਆ ਕਿ ਸਾਹਿਬਜ਼ਾਦਿਆਂ ਨੂੰ, ਬੱਚੇ ਨੇ, ਉਮਰਾਂ ਛੋਟੀਆਂ ਨੇ, ਸੱਤ ਸਾਲ ਤੇ ਨੌਂ ਸਾਲ, ਕਿ ਇਹਨਾਂ ਨੂੰ ਐਡਾ ਜੇ ਕਹਿ ਲਈਏ ਤਸੀਹਾ ਨਹੀਂ ਦੇਣਾ ਚਾਹੀਦਾ, ਬੱਚੇ ਨੇ। ਤਾਂ ਕੋਲ ਖੜਾ ਸੀ ਸੁੱਚਾ ਆਨੰਦ। ਸੁੱਚਾ ਆਨੰਦ ਕਹਿੰਦਾ ਕਿ ਜੇ ਬੱਚੇ ਤੁਹਾਨੂੰ ਛੱਡ ਦਿੱਤਾ ਜਾਏ ਤਾਂ ਤੁਸੀਂ ਕੀ ਕਰੋਗੇ? ਉਹ ਤਾਂ ਸਾਹਿਬਜ਼ਾਦਿਆਂ ਨੇ ਇੱਕੋ ਜਵਾਬ ਦਿੱਤਾ ਕਿ ਪਹਿਲੀ ਗੱਲ ਤਾਂ ਤੁਹਾਨੂੰ ਛੱਡਣਾ ਨਹੀਂ, ਜੇ ਛੱਡ ਦਿੱਤੇ ਤਾਂ ਬਾਹਰ ਜਾਵਾਂਗੇ, ਖਾਲਸਾ ਪੰਥ ਇਕੱਠਾ ਕਰਾਂਗੇ, ਇਕੱਠਾ ਕਰਕੇ ਫੌਜ ਤਿਆਰ ਕਰਾਂਗੇ, ਤੁਹਾਡੇ ਜ਼ੁਲਮ ਦੇ ਖਿਲਾਫ ਅਸੀਂ ਟੱਕਰਾ ਕਰਾਂਗੇ। ਤਾਂ ਸੁੱਚਾ ਆਨੰਦ ਨੇ ਕਿਹਾ ਕਿ ਸੱਪ ਦੇ ਬੱਚੇ ਆਖਰ ਸਪੋਲੀਏ ਹੀ ਹੁੰਦੇ ਨੇ, ਕਿ ਵੱਡੇ ਹੋ ਕੇ ਆਪਾਂ ਨੂੰ ਇਹ ਟਾਕਰਾ ਦੇਣਗੇ, ਇਸ ਲਈ ਇਹਨਾਂ ਨੂੰ ਹੁਣੇ ਕੁਚਲ ਦੇਣਾ ਚਾਹੀਦਾ। ਤਾਂ ਇਹਨਾਂ ਨੂੰ ਜੋ ਕਾਜੀ ਨੇ ਫਤਵਾ ਸੁਣਾਇਆ ਤੇ ਕਿ ਦੀਵਾਰ ਵਿੱਚ ਚਿਣ ਦਿੱਤਾ ਜਾਏ, ਉਹਦੀ ਪ੍ਰੋੜਤਾ ਕਰੀ। ਤਾਂ ਫਤਵਾ ਇਹ ਹੋਇਆ ਕਿ ਸਾਹਿਬਜ਼ਾਦਿਆਂ ਨੂੰ ਜਿਉਂਦੇ ਹੀ ਦੀਵਾਰ ਵਿੱਚ ਚਿਣ ਦਿੱਤਾ ਜਾਏ। ਤਾਂ ਦੂਸਰੀ ਰਾਤ ਮਾਤਾ ਗੁਜਰ ਕੌਰ ਕੋਲ ਠੰਡੇ ਬੁਰਜ ਸਾਹਿਬ ਸਾਹਿਬਜ਼ਾਦੇ ਜਾਂਦੇ ਨੇ, ਤਾਂ ਮਾਤਾ ਨੂੰ ਦੱਸਦੇ ਨੇ ਕਿ ਐਸੇ ਸਾਨੂੰ ਡਰਾਇਆ, ਧਮਕਾਇਆ, ਸਾਡੇ ਹੱਥਾਂ 'ਚ ਅੱਗ ਦੇ ਪਲੀਤੇ ਦਿੱਤੇ ਗਏ, ਸਾਨੂੰ ਇਹ ਵੀ ਕਿਹਾ ਗਿਆ ਕਿ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਸ਼ਹੀਦ ਕਰ ਦਿੱਤੇ, ਤੁਹਾਡੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਵੱਡੇ ਭਰਾ ਸ਼ਹੀਦ ਕਰ ਦਿੱਤੇ ਚਮਕੌਰ ਗੜ੍ਹੀ ਵਿੱਚ, ਤਾਂ ਅਸੀਂ ਡੋਲੇ ਨਹੀਂ। ਤਾਂ ਫਤਵਾ ਜੋ ਦੱਸ ਲਾਇਆ ਸੀ ਉਹ ਵੀ ਸੁਣਾਇਆ ਵੀ ਸਾਨੂੰ ਦੀਵਾਰ ਚਿਣਨ ਦਾ ਹੁਕਮ ਦਿੱਤਾ ਗਿਆ
ਜੀ।
ਤਾਂ ਤੇਰਾਂ ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਆਖਰ ਦੀਵਾਰ ਵਿੱਚ ਚਿਣ ਦਿੱਤਾ ਗਿਆ। ਦੀਵਾਰ ਜੇ ਚਿਣਦੇ ਗਏ, ਆਪਾਂ ਦੇਖਦੇ ਹਾਂ ਦੀਵਾਰਾਂ, ਕੈਲੰਡਰ, ਫੋਟੋਆਂ ਵੇਖਦੇ ਹਾਂ ਕਿ ਦੀਵਾਰ ਖਿਲਰੀ, ਦੀਵਾਰ ਢਹਿ ਗਈ। ਤਾਂ ਸਾਹਿਬਜ਼ਾਦੇ ਦੇ ਸਰੀਰ ਵਿੱਚ ਸਵਾਹ ਚੱਲਦੇ ਸਨ, ਉਹਨਾਂ ਦੀ ਸ਼ਹੀਦ ਨਹੀਂ ਸੀ ਹੋਈ, ਮੌਤ ਨਹੀਂ ਸੀ ਹੋਈ। ਤਾਂ ਸਮਾਣੇ ਦੇ ਜਲਾਦਾਂ ਨੇ ਸਾਹਿਬਜ਼ਾਦਿਆਂ ਦੇ ਛਾਤੀਆਂ 'ਤੇ ਬੈਠ ਕੇ ਗਲੇ ਕੱਟ ਕੇ ਉਹਨਾਂ ਨੂੰ ਕਤਲ ਕੀਤਾ।
ਤਾਂ ਉਹ ਤੇਰਾਂ ਪੋਹ ਵਾਲਾ ਦਿਨ ਸ਼ਹੀਦ ਸਾਹਿਬਜ਼ਾਦੇ, ਜਿੱਥੇ ਦਰਬਾਰ ਫਤਿਹਗੜ੍ਹ ਸਾਹਿਬ ਦਰਸ਼ਨ ਕਰ ਰਹੇ ਹੋ, ਭੋਰਾ ਸਾਹਿਬ ਹੈ, ਉਹ ਦੀਵਾਰ ਉੱਪਰ ਪਾਲਕੀ ਸਾਹਿਬ ਸੁਸ਼ੋਭਿਤ ਹੈ। ਉਹ ਪਾਲਕੀ ਉਸ ਦੀਵਾਰ ਪਰ ਸੁਸ਼ੋਭਿਤ ਹੈ ਜਿਹੜੀ ਦੀਵਾਰ ਵਿੱਚ ਸਾਹਿਬਜ਼ਾਦੇ ਚਿਣੇ ਗਏ ਸੀ, ਤੇ ਉਹ ਇਤਿਹਾਸਕ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ।
ਇਹ ਸਨ ਗਿਆਨੀ ਨਿਰਮਲ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੇ ਜਦੋਂ ਸੂਬਾ ਸਰਹੱਦ ਦੀ ਕਚਹਿਰੀ ਦੇ ਵਿੱਚ ਈਨ ਨਹੀਂ ਮੰਨੀ ਤਾਂ ਉਸ ਤੋਂ ਬਾਅਦ ਕਾਜ਼ੀ ਨੇ ਫਤਵਾ ਸੁਣਾ ਦਿੱਤਾ। ਕਾਜ਼ੀ ਨੇ ਫਤਵਾ ਸੁਣਾ ਦਿੱਤਾ ਕਿ ਛੋਟੇ ਸਾਹਿਬਜ਼ਾਦੇ ਜੋ ਸੱਤ ਤੇ ਨੌਂ ਸਾਲ ਦੀ ਉਮਰ ਸੀ, ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਵੇ। ਉਸ ਤੋਂ ਬਾਅਦ ਵੀ ਗੁਰੂ ਸਾਹਿਬ ਛੋਟੇ ਸਾਹਿਬਜ਼ਾਦੇ ਨਹੀਂ ਡੋਲੇ ਅਤੇ ਕੌਮ ਦੀ ਖਾਤਰ ਉਹਨਾਂ ਨੇ ਕੁਰਬਾਨੀ ਦੇ ਦਿੱਤੀ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।